ਅੱਖਾਂ ਵੀ ਚੇਂਜ ਕੀਤੀ ਤੇ ਮੈਂ ਲਿਆ ਤਾ, ਤੈਨੂੰ ਪਤਾ ਹੈ? ਤੈਨੂੰ ਪਤਾ ਹੈ?
4 ਮਹੀਨੇ ਸਾਡੇ ਕੋਲ ਲੱਗੇ ਹੁਣ ਤੂੰ ਮੀਟਰ ਨੂੰ ਹੱਥ ਲਾਈ ਮੇਰਾ ਵੀਰ, ਮੀਟਰ ਨੂੰ ਹੱਥ ਨਾ ਲਾ ਦੀ।
ਯਾਰ, ਛੇੜ ਨਾ ਦੋ।
ਇੱਕ ਮਿੰਟ, ਬਣਾਈ ਵੀਡੀਓ, ਸਰਕਾਰੀ ਵੀਡੀਓ ਬਣਾਈ, ਇਹ ਸਰਕਾਰੀ ਬਣਾਈ ਵੀਡੀਓ। ਇਸ ਨੂੰ ਤਾਂ ਦੱਸਾਂ ਲੈ ਕੇਸ ਕਰਵਾਵਾਂ, ਕੇਸ ਕਰਵਾਵਾਂ ਸਰਕਾਰੀ ਮੁਲਾਜ਼ਮਾਂ ਦਾ।
ਆ ਜਾ, ਲਾ ਹੱਥ, ਲਾ ਹੱਥ, ਆ ਜਾ।
ਸਰਕਾਰੀ ਮੈਂ ਲਾ
ਇਹਨੂੰ ਫੱਦੂ ਤੱਕ ਰੱਖੇ, ਇਹਨਾਂ ਨੇ ਕੋਈ ਬੋਲਦੀ ਨਹੀਂ ਵੀ ਹੈ ਹੀ ਨਹੀਂ ਕੋਈ।
ਆ ਦੇਖੋ ਜੀ ਕੁੱਤਾ।
ਕੀ ਨਾਮ ਹੈ ਬਾਈ ਆਪਣਾ?
ਗਗਨਦੀਪ ਕੌਰ ਹੈ ਜੀ।
ਤੁਹਾਡੇ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਜੀ 40 ਸਾਲ।
ਤੇ ਤੁਹਾਡਾ ਵਿਆਹ ਉਰੇ ਦੇਹਲੇ ਪਿੰਡ 'ਚ ਕਦੋਂ ਹੋਇਆ ਸੀ?
ਮੇਰਾ ਵਿਆਹ ਜੀ 2003 ਚ ਹੋਇਆ ਸੀ।
2003 'ਚ। ਬੱਚੇ ਕੀ ਕੁਛ ਨੇ?
ਮੇਰੇ ਬੱਚੇ ਗੁੱਡੀਆਂ ਨੇ ਜੀ ਦੋ ਮੇਰੇ ਕੋਲ।
ਪੜ੍ਹਦੀਆਂ ਨੇ?
ਇੱਕ ਗੁੜੀਆ ਵਿਆਹਤੀ ਜੀ, ਛੋਟੀ ਪੜ੍ਹਦੀ ਹੈ।
ਹੁਣ ਜਿਹੜਾ ਇਹ ਮਾਮਲਾ ਹੋਇਆ, ਇਹ ਕਿਵੇਂ ਹੋਇਆ, ਕੀ ਗੱਲ ਸੀਗੀ ਜਿਹੜਾ ਹੁਣ ਤਿੰਨ ਤਿੰਨ ਦਿਨਾਂ ਦਾ ਰੌਲਾ ਪੈ ਰਿਹਾ?
ਇਹ ਜੀ ਮੈਨੂੰ ਸ਼ੁਰੂ ਤੋਂ ਤੰਗ ਪਰੇਸ਼ਾਨ ਕਰਦੇ ਨੇ। ਮੇਰੇ ਘਰ ਵਾਲਾ ਸ਼ਰਾਬੀ ਕਬਾਬੀ ਸੀਗਾ ਜੀ, ਮੇਰੇ ਨਾਲ ਝਗੜਾ ਚੱਲੀ ਜਾਂਦਾ ਸੀ ਇਹਨਾਂ ਦਾ। ਉਸ ਤੋਂ ਬਾਅਦ ਜੀ ਮੈਂ ਆਪਦੀਆਂ ਬੱਚੀਆਂ ਨੂੰ, ਇੱਥੇ ਕੋਈ ਮੈਨੂੰ ਖਰਚਾ ਗੁਜ਼ਾਰਾ ਨਹੀਂ ਮਿਲਦਾ ਸੀਗਾ, ਮੈਂ ਆਪਦੀਆਂ ਬੱਚੀਆਂ ਨੂੰ ਲੈ ਕੇ ਉੱਥੇ ਆਪਦੇ ਪਿੰਡ ਰਹਿਣ ਲੱਗ ਗਈ ਜੀ। ਉਸ ਤੋਂ ਬਾਅਦ ਉਹ ਬਹੁਤ ਸ਼ਰਾਬ ਪੀ ਗਿਆ ਜੀ, ਉਹਦੇ ਕਰਕੇ ਉਹਦੀ ਡੈਥ ਹੋ ਗਈ ਜੀ। ਅਤੇ ਇੱਥੋਂ ਭੋਗ ਵਾਲੇ ਦਿਨ ਅਸੀਂ ਬਹੁਤ ਮਿੰਨਤਾਂ ਤਰਲੇ ਕਰੇ ਵੀ ਸਾਨੂੰ ਰੱਖ ਲਓ ਜੀ, ਸਾਨੂੰ ਪੰਚਾਇਤ ਦੇ ਸਾਹਮਣੇ ਕਿਹਾ ਵੀ ਅਸੀਂ ਰੱਖਦੇ ਨਹੀਂ ਹੈਗੇ ਜੀ ਤੁਹਾਨੂੰ।
ਕੌਣ ਕਹਿੰਦੇ ਰੱਖਦੇ ਨੇ?
ਮੇਰੇ ਸੱਸ ਅਤੇ ਸਹੁਰਾ ਜੀ ਮੈਨੂੰ ਜਵਾਬ ਦੇ ਤਾ ਕਿ ਅਸੀਂ ਨਹੀਂ ਰੱਖਦੇ ਤੈਨੂੰ। ਉਦੋਂ ਬਾਅਦ ਜੀ ਮੈਂ ਆਪਦੇ ਪੇਕੇ ਫੇਰ ਵਗ ਗਈ ਜੀ, ਮੈਂ ਆਪਦੀਆਂ ਗੁੱਡੀਆਂ ਪੜ੍ਹਾ ਲਿਖਾ ਲਈਆਂ ਉੱਥੇ। ਹੁਣ ਜੀ ਮੈਂ ਸਾਲ ਵਾਂਗੂ ਹੋ ਗਿਆ ਜੀ, ਮੈਂ ਆ ਜਾਂਦੀ ਸੀ ਇਹਨਾਂ ਨੂੰ ਵੀ ਮੈਨੂੰ ਘਰੇ ਰੱਖ ਲਓ, ਕਦੇ ਰਹਿਣ ਦੇ ਦਿੰਦੇ, ਕਦੇ ਭੇਜ ਦਿੰਦੇ। ਹੁਣ ਜੀ ਫਿਰ ਮੈਨੂੰ ਮੇਰੀ ਸੱਸ ਨੇ ਇੱਕ ਦਿਨ ਕਿਹਾ, ਸਰਪੰਚ ਸਾਹਿਬ ਨੂੰ ਵੀ ਕਿਹਾ ਜਾ ਕੇ ਵੀ ਤੁਸੀਂ ਇਹਨੂੰ ਅੱਡ ਬਿਠਾ ਦਿਓ, ਵੀ ਮੇਰੇ ਨਾਲ ਤਾਂ ਇਹਦਾ ਗੁਜ਼ਾਰਾ ਨਹੀਂ ਹੁੰਦਾ, ਵੀ ਇਹ ਏਸੀ ਊਸੀ ਲਵਾਉਣ ਨੂੰ ਕਹਿੰਦੀ ਹੈ, ਮੈਂ ਬਿੱਲ ਕਿੱਥੋਂ ਦਊਂਗੀ। ਉਦੋਂ ਬਾਅਦ ਜੀ ਅਸੀਂ ਸਰਪੰਚ ਸਾਹਿਬ ਨੇ ਕਹਿ ਕੇ ਅਸੀਂ ਅਪਲਾਈ ਕਰਤਾ ਜੀ, ਸਾਡਾ ਮੀਟਰ ਵੀ ਲੱਗ ਗਿਆ।
ਨਹੀਂ, ਤੁਹਾਨੂੰ ਅੱਡ ਫਿਰ ਕਮਰਾ ਦੇਤਾ ਸੀ ਉਹਨਾਂ ਨੇ?
ਹਾਂਜੀ, ਸਾਨੂੰ ਅੱਡ ਇਹਨਾਂ ਨੇ ਕਮਰਾ ਦੇਤਾ, ਆਪਦੀ ਸਹਿਮਤੀ ਨਾਲ ਬਿਠਾ ਤਾ।
ਕੋਈ ਜ਼ਮੀਨ ਜਾਇਦਾਦ ਵੀ ਦਿੱਤੀ ਹੈ ਕੁਛ?
ਨਹੀਂ ਜੀ, ਜ਼ਮੀਨ ਜਾਇਦਾਦ
ਜਾਂ ਵਾਹੁਣ ਵਾਸਤੇ ਜਾਂ ਬੀਜਣ ਵਾਸਤੇ ਜਾਂ ਕੋਈ ਖਰਚਾ?
ਨਾ ਜੀ, ਕੋਈ ਖਰਚਾ ਨਹੀਂ ਹੈਗਾ ਜੀ ਮੈਨੂੰ ਦਿੱਤਾ ਹੋਇਆ, ਕੋਈ ਇਹਨਾਂ ਨੇ ਉਹ ਨਹੀਂ ਕਰਿਆ। ਬਸ ਮੈਂ ਬੈਠੀ ਰਹੀ ਜੀ। ਇਹ ਤੋਂ ਬਾਅਦ ਇਹਨਾਂ ਨੇ ਆਪੇ ਮੈਨੂੰ ਬਿਠਾ ਕੇ ਆਪੇ ਮੈਨੂੰ ਕਿਹਾ ਵੀ ਸਾਡੇ ਕੋਲ ਬਿੱਲ ਨਹੀਂ ਭਰਿਆ ਜਾਂਦਾ, ਵੀ ਤੂੰ ਆਪਦਾ ਭਾਈ ਜੇ ਏਸੀ ਲਵਾਉਣਾ ਆਪਦਾ ਮੀਟਰ ਅੱਡ ਲਵਾ ਸੀ, ਉਹ ਵੀ ਅਪਲਾਈ ਕਰਕੇ ਲਵਾ ਲਿਆ ਜੀ। ਉਦੋਂ ਬਾਅਦ ਇਹਨਾਂ ਨੇ ਫੇਰ ਜੀ ਮੈਨੂੰ ਇੱਕ ਦਿਨ ਪੁਲਿਸ 'ਚ ਬੁਲਾ ਕੇ ਰੋਜ਼ ਹੀ ਅਸੀਂ ਸਾਰੇ ਸਰਪੰਚ ਮੈਂਬਰ ਪੁਲਿਸ 'ਚ ਜਦੋਂ ਸਾਨੂੰ ਬੁਲਾਇਆ ਗਿਆ ਸੀ ਉੱਥੇ ਜਾਂਦੇ ਰਹੇ ਜੀ, ਸਾਰੇ ਹੀ ਦੇਲਾ ਹੀ ਵਾਂਗੂ।
ਪੁਲਿਸ ਤੁਹਾਡੇ ਖਿਲਾਫ ਦਰਖਾਸਤ ਦਿੱਤੀ ਕੋਈ?
ਹਾਂਜੀ, ਮੇਰੇ ਸੱਸ ਸਹੁਰਾ ਦਰਖਾਸਤ ਦੇ ਆਉਂਦੇ ਜੀ, ਪੁਲਿਸ ਸਾਨੂੰ ਬੁਲਾ
ਕੀ ਕਹਿੰਦੇ ਸੀ ਦਰਖਾਸਤ ਦੇ ਵਿੱਚ, ਕੀ ਦੋਸ਼ ਲਾਉਂਦੇ ਸੀ?
ਵੀ ਇਹ ਗਲਤ ਆ ਗਈ ਜੀ, ਇਹ ਇੱਥੇ ਆਉਣੀ ਨਹੀਂ ਚਾਹੀਦੀ, ਇੱਥੋਂ ਜਾਵੇ ਇਹ, ਇਹਦਾ ਇੱਥੇ ਰਹਿਣ ਦਾ ਕੋਈ ਹੱਕ ਨਹੀਂ ਹੈਗਾ, ਇਹ ਗੱਲਾਂ ਕਹੀ ਗਏ ਜੀ। ਉਸ ਤੋਂ ਬਾਅਦ ਫਿਰ ਬਹੁਤ ਵਾਰ ਸਾਨੂੰ ਪੁਲਿਸ 'ਚ ਬੁਲਾਇਆ ਗਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਉੱਥੇ।
ਨਹੀਂ, ਤੁਸੀਂ ਨਹੀਂ ਆਪਦੇ ਕੰਨੀਓਂ ਕੋਈ ਦਰਖਾਸਤ ਦਿੱਤੀ ਪੁਲਿਸ ਨੂੰ?
ਹਾਂਜੀ, ਅਸੀਂ ਦਿੱਤੀ ਸੀ ਜੀ ਦਰਖਾਸਤ, ਸੰਗਰੂਰ ਵੀ ਦੇ ਕੇ ਆਏ ਸੀ ਜੀ, ਉਹਦੇ 'ਚ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਹੁਣ ਜੀ ਪਰਸੋਂ ਦਾ ਇਹਨਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਉਹ ਕੀਤਾ, ਕੱਲ੍ਹ ਪੁਲਿਸ ਆਈ ਜੀ, ਧੱਕਾ ਮੁੱਕੀ ਕਰ ਗਈ ਸਰਪੰਚ।
ਕੀ ਕੀਤੇ ਤੇਰੇ ਬਾਥਰੂਮ ਬੰਦ ਕਰਤੇ ਜਾਂ ਕੁਛ?
ਹਾਂਜੀ ਸਰ, ਅਸੀਂ ਬਾਥਰੂਮ ਬਣਾਉਂਦੇ ਸੀਗੇ ਜੀ, ਵੀ ਚਲੋ ਛੋਟੀ ਬੱਚੀ ਹੈ, ਰਾਤ ਬਰਾਤੇ ਸਾਨੂੰ ਬਾਹਰ ਅੰਦਰ ਜਾਣਾ ਪੈ ਜਾਂਦਾ।
ਲੋੜ ਹੈ, ਜ਼ਰੂਰੀ ਹੋ ਗਿਆ ਤਾਂ।
ਹਾਂਜੀ, ਉਹ ਜੀ ਇਹਨਾਂ ਨੇ ਜਦੋਂ ਅਸੀਂ ਬਾਥਰੂਮ ਬਣਾਉਣ ਲੱਗੇ, ਬਸ ਇਹਨਾਂ ਨੇ ਮੇਰੇ 'ਤੇ ਉੱਥੇ ਮੈਨੂੰ ਥਾਣੇ 'ਚ ਬੁਲਾਇਆ ਗਿਆ, SH ਸਾਹਿਬ ਨੇ ਮੈਨੂੰ ਅੰਦਰ ਬਿਠਾ ਲਿਆ ਜੀ, ਪਰਚਾ ਕੱਟਤਾ ਮੇਰੇ 'ਤੇ।
ਤੇਰੇ ਖਿਲਾਫ?
ਹਾਂਜੀ, ਵੀ ਤੂੰ ਗਲਤ ਹੈ, ਤੂੰ ਇੱਥੇ ਰਹਿ ਨਹੀਂ ਸਕਦੀ। ਉਹ ਮੇਰੇ ਸੱਸ ਤੇ ਸਹੁਰੇ ਨੇ ਆ ਕੇ ਜੀ ਪੁਲਿਸ ਦੇ ਖੜ੍ਹੇ ਖੜ੍ਹੀ ਇੱਥੇ ਜਿੰਦੇ ਲਾਤੇ ਜੀ। ਜਿੰਦੇ ਲਾਉਣ ਤੋਂ ਬਾਅਦ ਇਹਨਾਂ ਨੇ ਅੰਦਰੋਂ ਗੇਟ ਗੂਟ ਬੰਦ ਕਰਕੇ ਜੀ ਮੇਰਾ ਜਿਹੜਾ ਏਸੀ ਸਮਾਨ, ਮੀਟਰ, ਸਾਰਾ ਕੁਛ ਇਹਨਾਂ ਨੇ ਪਤਾ ਨਹੀਂ ਕਿੱਥੇ ਸਿੱਟਿਆ ਜੀ, ਕੀ ਕਰਿਆ। ਮੇਰੀ ਦਰਖਾਸਤ, ਹਾਂਜੀ, ਬਿਜਲੀ ਮਹਿਕਮੇ 'ਚ ਮੇਰੀ ਦਰਖਾਸਤ ਵੀ ਦਿੱਤੀ ਹੋਈ ਹੈ ਮੀਟਰ ਵਾਸਤੇ, ਉਹਦਾ ਵੀ ਕੋਈ ਹਜੇ ਕੋਈ ਉਹ ਨਹੀਂ ਹੋਇਆ ਜੀ।
ਸਮਾਨ ਵੀ ਲੈ ਗਏ?
ਹੁਣ ਜੀ ਕੱਲ੍ਹ ਬਹੁਤ ਸਰਪੰਚਾਂ ਮੈਂਬਰਾਂ ਨਾਲ ਧੱਕਾ ਮੁੱਕੀ ਕਰ ਗਈ।
ਪਰਚੇ ਤੋਂ ਬਾਅਦ ਕੀ ਹੋਇਆ ਬਈ?
ਪਰਚੇ ਤੋਂ ਬਾਅਦ ਜੀ ਬਸ ਇਹਨਾਂ ਨੇ
ਪੁਲਿਸ ਆਈ ਹੈ ਉਰੇ ਅੰਦਰ ਬੰਦ ਕਰਾਉਣ ਵਾਸਤੇ ਤੈਨੂੰ?
ਹਾਂਜੀ, ਪੁਲਿਸ ਦੇ ਖੜਿਆਂ ਤੋਂ ਹੀ ਜੀ ਜਿੰਦੇ ਲੱਗੇ ਨੇ, SHO ਸਾਹਿਬ ਖੜੇ ਸੀਗੇ, ਉਹਨਾਂ ਦੇ ਸਾਹਮਣੇ ਹੀ ਜਿੰਦੇ ਲੱਗ ਗਏ ਜੀ।
SHO ਨੇ ਤੁਹਾਨੂੰ ਬਾਹਰ ਕੱਢਤਾ ਫਿਰ?
ਮੈਨੂੰ ਤਾਂ ਜੀ ਉੱਥੇ ਥਾਣੇ 'ਚ ਬਿਠਾਇਆ ਗਿਆ।
ਉਰੇ ਆ ਕੇ?
ਹਾਂਜੀ, ਮੈਨੂੰ ਤਾਂ ਕਹਿ ਵੀ ਤੈਨੂੰ ਤਾਂ ਰਹਿਣਾ ਪਊਗਾ ਸ਼ਾਮ ਤੱਕ। ਉਦੋਂ ਬਾਅਦ 'ਚੋਂ ਮੇਰਾ ਸਹੁਰਾ ਘਰੇ ਆ ਕੇ, ਇੱਕ ਮੇਰਾ ਜੇਠ ਗੁਰਪ੍ਰੀਤ ਹੈ ਜੀ, ਮੂਨਕ ਰਹਿੰਦਾ ਉਹ, ਇਹ ਸਾਰੇ ਮੇਰੀ ਨਣਦ ਨਣਦੋਈਆ, ਸਾਡਾ ਨਣਦ ਦਾ ਬੇਟਾ, ਇਹਨਾਂ ਨੇ ਸਾਰਿਆਂ ਨੇ ਆ ਕੇ ਜੀ ਇੱਥੇ ਸਾਡੇ ਬਾਥਰੂਮ ਬਣੀ ਜਾਂਦਾ ਸੀਗਾ ਜੀ, ਸਰਕਾਰੀ ਗਲੀ 'ਚ ਕੂਈ ਪੱਟੀ ਸੀਗੀ ਜੀ ਸਰਪੰਚ ਸਾਹਿਬ ਨੂੰ ਪੁੱਛ ਕੇ ਇਹਨਾਂ ਨੇ ਉਹਦੇ 'ਤੇ ਵੀ ਉਹਨਾਂ ਨੇ ਪੈਪਾਂ ਪੂਪਾਂ ਪੱਟਤੀਆਂ ਜੀ। ਜਿਹੜਾ ਕੰਮ ਹੋਇਆ ਸਾਰਾ, ਮੇਰੀ ਬੱਚੀ ਦੇ ਪ੍ਰੂਫ ਜੀ, ਮੇਰਾ ਏਸੀ, ਜੋ ਵੀ ਆਪਣਾ ਘਰ ਦਾ ਸਮਾਨ ਹੁੰਦਾ ਸਾਰਾ ਇਹਨਾਂ 'ਚ ਜ਼ਬਤ ਹੋ ਗਿਆ ਜੀ ਮੇਰਾ।
ਉਸ ਤੋਂ ਬਾਅਦ ਕੀ ਹੋਇਆ ਬਈ?
ਇਸ ਤੋਂ ਬਾਅਦ ਜੀ ਹੁਣ ਇਹਨਾਂ ਨੇ ਕੱਲ੍ਹ ਫੇਰ ਇਹਨਾਂ ਨੇ ਬਹੁਤ ਉਹ ਕਰਿਆ ਜੀ, ਸਾਡੇ 'ਤੇ ਅੱਤਿਆਚਾਰ ਕਰਿਆ ਜੀ। ਪੁਲਿਸ ਆ ਗਈ, ਪੁਲਿਸ ਆ ਕੇ ਸਰਪੰਚਾਂ ਦੇ ਸਾਰੇ ਨਵੇਂ ਪੁਰਾਣੇ ਸਰਪੰਚਾਂ ਦੇ ਗਲੇ 'ਚ ਹੱਥ ਵੀ ਪਾਏ ਜੀ, ਉਹਨਾਂ ਦੇ ਥੱਪੜ ਮੁੱਕੀ ਵੀ ਮਾਰੀ ਹੈ ਜੀ। ਨਵੇਂ ਪੁਰਾਣੇ ਸਰਪੰਚ ਸਾਰੇ ਸਾਨੂੰ ਗੱਡੀ 'ਚ ਸਿੱਟਿਆ ਗਿਆ ਜੀ, ਸਾਡੇ ਨਾਲ ਬਹੁਤ ਧੱਕਾ।
ਨਹੀਂ, ਉਹ ਕਾਹਦੇ ਵਾਸਤੇ ਮਾਰਿਆ ਉਹਨਾਂ ਦੇ ਜੀ? ਉਹ ਕੀ
ਉਹ ਜੀ ਮੋਤਬਾਰ ਬੰਦੇ ਸੀਗੇ ਜੀ, ਉਹ ਮੇਰੇ ਨਾਲ ਤੁਰਦੇ ਸੀ ਜਦੋਂ ਪੰਚਾਇਤ ਮੈਂਬਰ ਸੀਗੇ। ਹਾਂਜੀ, ਇਹਨਾਂ ਨੇ
ਜਾਣੀ ਕਿ ਪੁਲਿਸ ਨੇ ਪੰਚਾਇਤ ਨੂੰ ਵੀ ਨਹੀਂ ਬਖਸ਼ਿਆ?
ਹਾਂਜੀ, ਬਹੁਤ ਜੀ, ਸਾਡਾ ਮੌਜੂਦਾ ਸਰਪੰਚ ਦੇ ਵੀ ਥਾਪੜੇ ਮਾਰ ਗਏ ਜੀ ਉਹ ਸਾਡੇ ਨਾਲ।
ਤੁਹਾਨੂੰ ਕੋਈ ਜ਼ਮੀਨ ਚੋਂ ਹਿੱਸਾ ਹੁੱਸਾ ਵੰਡ ਕੇ ਨਹੀਂ ਦਿੱਤਾ ਹੋਇਆ?
ਨਹੀਂ ਸਰ, ਮੈਨੂੰ ਕੁਛ ਨਹੀਂ ਦਿੱਤਾ ਹੋਇਆ ਇਹਨਾਂ ਨੇ ਵੰਡ ਕੇ। ਕਿਹਾ ਵੀ ਅਸੀਂ ਤੈਨੂੰ ਦੇਣਾ ਹੀ ਨਹੀਂ ਜ਼ਮੀਨ, ਤਾਂ ਤੈਨੂੰ ਅਸੀਂ ਦੇਣੀ ਨਹੀਂ, ਨਾ ਤੈਨੂੰ ਅਸੀਂ ਘਰੇ ਰਹਿਣ ਦੇਣਾ ਜੀ।
ਅਤੇ ਕਿੰਨੇ ਕਿ ਤੈਨੂੰ ਜੇ ਘਰ ਦੇ ਵਿੱਚ ਜਦੋਂ ਵਿਆਹਿਆ ਸੀ ਤੇਰਾ ਭਾਈ, ਉਦੋਂ ਜ਼ਮੀਨ ਕਿੰਨੀ ਸੀ? ਕੀ ਕਹਿ ਕੇ ਤੇਰਾ ਰਿਸ਼ਤਾ ਕੀਤਾ ਸੀ?
ਸਰ, ਇਹਨਾਂ ਨੇ ਸਾਨੂੰ 9.25 ਕਿੱਲੇ ਵਾਹਣ ਦੇ ਦੱਸੇ ਗਏ ਨੇ ਜੀ।
ਅੱਛਾ।
ਹਾਂਜੀ, 10 ਤੋਲੇ ਸਾਥੋਂ ਸੋਨਾ ਮੰਗਿਆ ਸੀਗਾ ਇਹਨਾਂ ਨੇ, ਅਸੀਂ ਉਹ ਵੀ ਦਿੱਤਾ ਜੀ। ਸਾਥੋਂ ਇਹਨਾਂ ਨੇ ਮੋਟਰਸਾਈਕਲ ਦੀ ਮੰਗ ਕਰੀ, ਅਸੀਂ ਉਹ ਵੀ ਦਿੱਤਾ ਜੀ। ਬਾਕੀ ਹੋਰ ਜਿਹੜਾ ਆਪਣਾ ਘਰੇਲੂ ਸਮਾਨ ਹੁੰਦਾ ਸਾਰਾ ਉਹ ਦਿੱਤਾ ਜੀ।
ਉਹ ਹੁਣ ਤੇਰੇ ਕੋਲੇ ਹੈ, ਤੇਰੇ ਬਾਪ ਨੇ ਜਿਹੜਾ ਸੋਨਾ ਦਿੱਤਾ ਸੀ ਜਾਂ ਹੋਰ ਦਿੱਤਾ ਸੀ?
ਨਹੀਂ ਸਰ, ਉਹ ਤਾਂ ਸਾਰਾ ਇਹਨਾਂ ਕੋਲ ਹੀ ਰਹਿ ਗਿਆ ਜੀ, ਮੇਰੇ ਕੋਲ ਤਾਂ ਕੁਛ ਨਹੀਂ ਹੈਗਾ।
ਤੇਰੇ ਕੋਲ ਕੁਝ ਨਹੀਂ ਛੱਡਿਆ। ਤੇ ਉਸ ਤੋਂ ਬਾਅਦ ਫਿਰ ਹੁਣ ਇਹ ਤੈਨੂੰ ਹਿੱਸਾ ਜ਼ਮੀਨ ਦਾ ਕੋਈ ਖਰਚ ਕੁਛ ਨਹੀਂ ਦਿੰਦੇ?
ਨਹੀਂ ਸਰ, ਮੈਨੂੰ ਕੁਛ ਨਹੀਂ ਦੇ ਰਹੇ ਜੀ, ਹਿੱਸਾ ਦੇ ਰਹੇ ਨੇ।
ਤੁਸੀਂ ਦਰਖਾਸਤ ਨਹੀਂ ਦਿੱਤੀ ਕੋਈ ਸਰਕਾਰ ਕੋਲ ਵੀ ਮੇਰਾ ਹਿੱਸਾ ਦਿੱਤਾ ਜਾਵੇ?
ਹਾਂਜੀ, ਅਸੀਂ ਦਰਖਾਸਤ ਦਾ ਕੋਰਟ ਕੇਸ ਲਾ ਰੱਖਿਆ ਜੀ, ਸਾਨੂੰ ਸਟੇ ਵੀ ਦਿੱਤੀ ਹੋਈ ਹੈ, ਬਾਣ ਸਟੇ ਹੋ ਰਿਹਾ ਜੀ।
ਅੱਛਾ।
ਹਾਂਜੀ, ਪਰ ਇਹ ਸਾਨੂੰ ਹਿੱਸਾ ਦੇਣ ਵਾਸਤੇ ਕਹਿ ਰਹੇ ਨੇ ਵੀ ਤੇਰੇ ਗੁੱਡੀਆਂ ਨੇ, ਅਸੀਂ ਤੈਨੂੰ ਹਿੱਸਾ ਦਿੰਦੇ ਨਹੀਂ, ਵੀ ਜੇ ਕੋਈ ਬੇਟਾ ਹੁੰਦਾ ਅਸੀਂ ਹਿੱਸਾ ਦੇ ਦਿੰਦੇ ਵੀ।
ਨਹੀਂ, ਫਿਰ ਉਹ ਕਿਹਨੂੰ ਦੇ? ਉਹਨਾਂ ਦੇ ਵੀ ਗੁੱਡੀ ਇਹ ਰਹਿ ਗਈ ਪਿੱਛੇ, ਹੋਰ ਕੌਣ ਹੈ?
ਹਾਂਜੀ।
ਦੋ ਤਾਂ ਹੀ ਉਹਨਾਂ ਦੇ।
ਅੱਛਾ, ਦੋ ਤਾਂ ਚਲੋ ਇਹਨਾਂ ਦੇ ਵੀ ਹੋ ਸਕਦਾ ਗੁੱਡੀਆਂ ਦੇ, ਜੇ ਗੁੱਡੀ ਵਿਆਹੀ ਵਰੀ ਹੈ, ਸਾਰਾ ਕੁਛ ਹੈ।
ਹਾਂ, ਉਹ ਤਾਂ ਹੈ।
ਉਹਦੇ ਨਾਲੇ ਆਪਦਾ ਹਿੱਸਾ ਮੰਗਦੇ ਨੇ, 9 ਕਿੱਲਿਆਂ ਦਾ ਰਿਸ਼ਤਾ ਲਿਆ ਸੀ ਇਹਨਾਂ ਦਾ।
ਹਾਂ, 3 ਕਿੱਲੇ ਮੰਗੇ ਜੀ, ਆਪਾਂ ਹਿੱਸਾ ਮੰਗੇ।
ਹਾਂਜੀ ਸਰ, ਮੈਂ ਤਾਂ ਕੋਈ ਐਂ ਵੀ ਨਹੀਂ ਕਹਿ ਰਹੀ ਵੀ ਮੈਨੂੰ ਸਾਰੀ ਦੇ ਦਿਓ ਜਾਂ ਮੈਨੂੰ ਅੱਧ ਦੇ ਦਿਓ, ਆਪਾਂ ਤੀਜਾ ਹਿੱਸਾ ਹੀ ਕਹਿ ਰਹੇ ਹਾਂ ਜੀ ਨੌ।
ਇਹ ਰੌਲਾ ਜਿਹੜਾ ਪਿਆ ਕੱਲ, ਜਿਹੜਾ ਪੁਲਿਸ ਦੇ ਨਾਲ ਪਿੰਡ ਦੀ ਹੱਥੋਂ ਪਾਈ ਵੀ ਹੋਈ ਹੈ, ਇਹ ਤੇਰਾ ਹਿੱਸਾ ਨਾ ਦੇਣ ਕਰਕੇ ਹੋਈ ਹੈ?
ਹਾਂਜੀ। ਇਹਨਾਂ ਨੇ ਜੀ ਪਹਿਲਾਂ ਆ ਕੇ, ਮੈਂ ਮਕਾਨ 'ਚ ਬੈਠੀ ਸੀ, SHO ਸਾਹਿਬ ਕਹਿੰਦੇ ਵੀ ਤੂੰ ਗਲਤ ਬੈਠੀ ਹੈ, ਤੂੰ ਬਾਹਰ ਹੋ। ਸਰਪੰਚ, ਸਾਰੇ ਮੈਂਬਰ, ਸਾਰੇ ਪਿੰਡ ਨਗਰ ਕਹਿਣ ਲੱਗ ਗਿਆ ਵੀ ਇਹਦੀ ਛੱਤ ਨਾ ਖੋਹ, ਵੀ ਛੱਤ ਥੱਲੇ ਤਾਂ ਨੂੰਹ ਧੀ ਆਪਣੀ ਰਹਿ ਸਕਦੀ ਹੈ। ਇੰਨੀ ਗੱਲ ਤੋਂ ਜੀ ਬਸ ਇਹਨਾਂ ਨੇ ਸਰਪੰਚ ਦੇ ਆਪਣੇ ਬਾਈ ਹਰਦੀਪ ਸਰਪੰਚ ਹੈ ਸਾਡੇ, ਇੱਕ ਸਾਡੇ ਕਾਕਾ ਚਾਚਾ ਜੀ ਨੇ, ਰਾਮ ਚਾਚਾ ਜੀ, ਤੇ ਹੋਰ ਵੀ ਜੀ ਕਈ ਗਰੀਬ ਬੰਦਿਆਂ ਦੇ ਵੀ ਥਾਪੜੇ ਮਾਰ ਗਈ ਜੀ ਪੁਲਿਸ, ਦਿਹਾੜੀਦਾਰ ਬੰਦਾ।
ਹੁਣ ਤੁਹਾਡੀ ਕੀ ਮੰਗ ਹੈ ਬਾਈ?
ਹੁਣ ਮੇਰੀ ਇਹੀ ਮੰਗ ਹੈ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਤਾਂ ਮੇਰੇ ਛੱਤ ਦੀ ਸਿਰ ਦੀ ਛੱਤ ਨਾ ਖੋਈ ਜਾਵੇ ਜੀ, ਇੱਕ ਮੇਰੇ ਬੱਚਿਆਂ ਦਾ, ਮੇਰੀਆਂ ਗੁੱਡੀਆਂ ਦਾ ਬਣਦਾ ਹਿੱਸਾ ਮੇਰੀਆਂ ਬੱਚੀਆਂ ਨੂੰ ਦਵਾਇਆ ਜਾਵੇ ਜੀ।